ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਦੋਸਤੋ, ਤੁਸੀਂ ਦੇਖ ਰਹੇ ਹੋ YouTube channel Ip lachhman sahota ਤੇ ਅੱਜ ਆਪਾਂ ਕਈ ਦਿਨਾਂ ਬਾਅਦ ਗੱਲ ਕਰ ਰਹੇ ਹਾਂ, ਭਾਵੇਂ ਕਿ ਇੱਕ ਬਹੁਤ ਭਖਦਾ ਮੁੱਦਾ ਜਿਹੜਾ ਪੂਰੀ ਦੁਨੀਆ ਦਾ ਧਿਆਨ ਜਿਸ ਨੇ ਖਿੱਚਿਆ ਹੋਇਆ ਸੀ, ਭਾਰਤ ਅਤੇ ਪਾਕਿਸਤਾਨ ਦੇ ਵਿੱਚ ਜੋ ਜੰਗ ਲੱਗਣ ਦੇ ਪੂਰੇ-ਪੂਰੇ ਅਸਾਰ ਬਣ ਗਏ ਸਨ ਤੇ ਇੱਕ ਵੱਡੀ ਤਬਾਹੀ ਦਾ ਸੰਕੇਤ ਬਣ ਗਿਆ ਸੀ ਦੱਖਣੀ ਏਸ਼ੀਆ ਦੇ ਵਿੱਚ। ਬਹੁਤ ਵੱਡੀ ਆਬਾਦੀ, ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰ, ਜਿੱਥੇ 140 ਕਰੋੜ ਦੀ ਆਬਾਦੀ ਲਗਭਗ ਜਿਹੜਾ ਹੈ ਤੋਂ ਵੱਧ ਦੀ ਆਬਾਦੀ ਭਾਰਤ 'ਚ ਹੈ ਤੇ ਜਿਹੜੀ ਹੈ 30-40 ਕਰੋੜ ਦੀ ਆਬਾਦੀ ਮੇਰਾ ਖਿਆਲ, ਕਿਉਂਕਿ 26 ਕਰੋੜ ਦੀ ਆਬਾਦੀ ਇਕੱਲੇ ਪੰਜਾਬੀਆਂ ਦੀ ਦੱਸਦੀ ਹੈ ਤੇ ਬਾਕੀ ਹੋਰ ਲਾ ਲਓ 35-40 ਕਰੋੜ ਦੀ ਆਬਾਦੀ ਹੈ ਜਿਹੜੀ ਹੈ, ਐਕੂਰੇਟ ਨਹੀਂ ਕਹਿ ਸਕਦਾ ਕਿ ਪਾਕਿਸਤਾਨ ਦੀ ਹੋ, ਲਗਭਗ 200 ਕਰੋੜ ਦੀ ਆਬਾਦੀ ਨੂੰ ਇੱਕ ਵੱਡੇ ਸੰਕਟ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਪਰ ਬਹੁਤ ਚੰਗੀ ਗੱਲ ਹੋਈ ਕਿ ਕੱਲ ਰਾਤ, ਕੱਲ ਹੀ ਸ਼ਾਮ 5 ਵਜੇ ਦੇ ਲਗਭਗ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਜੀ ਵੱਲੋਂ ਇੱਕ ਅਮਰੀਕਾ ਤੋਂ ਐਲਾਨ ਹੁੰਦਾ ਕਿ ਅਸੀਂ ਪੂਰੀ ਜਿਹੜੀ ਰਾਤ ਭਰ ਮੀਟਿੰਗ ਕਰਨ ਤੋਂ ਉਪਰੰਤ ਦੋਨੇ ਮੁਲਕ ਭਾਰਤ ਅਤੇ ਪਾਕਿਸਤਾਨ ਦੀ ਹਕੂਮਤ ਜੰਗਬੰਦੀ ਲਈ ਤਿਆਰ ਹੋ ਗਏ, ਸਹਿਮਤ ਹੋ ਗਏ। ਭਾਵੇਂ ਜੰਗ ਹਲੇ ਸ਼ੁਰੂ ਨਹੀਂ ਸੀ ਹੋਈ ਜਿਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ, ਉਹ ਜੰਗ ਨਹੀਂ ਸੀ ਸ਼ੁਰੂ ਹੋਈ, ਕਿਉਂਕਿ ਭਾਰਤ ਨੇ ਜਦੋਂ ਪਾਕਿਸਤਾਨ ਦੇ ਉੱਤੇ 7 ਤਰੀਕ ਨੂੰ ਅਟੈਕ ਕੀਤਾ ਤਾਂ ਉਸ ਅਟੈਕ ਦਾ ਮਤਲਬ ਸੀ ਜਿਹੜਾ ਸਿਰਫ ਤੇ ਸਿਰਫ ਜੰਮੂ ਕਸ਼ਮੀਰ ਦੇ ਵਿੱਚ ਜੋ ਸਾਡੀ ਭਾਰਤੀ ਫੌਜ ਦੇ ਜੋ ਆਫੀਸਰ ਸਹਿਬਾਨ ਨੇ, ਦੋ ਮੈਡਮ ਸੋਫੀਆ, ਕਰਨਲ ਸੋਫੀਆ, ਕਰਨਲ ਦੂਸਰੇ ਮੈਡਮ, ਨਾਲ ਸਾਡੇ ਦੇਸ਼ ਦੇ ਵਿਦੇਸ਼ ਸਕੱਤਰ ਜੀ ਬੈਠੇ ਸਨ, ਉਹਨਾਂ ਨੇ ਜੋ ਪ੍ਰੈਸ ਵਾਰ ਜਿਹੜੀ ਹੈ ਪ੍ਰੈਸ ਕਾਨਫਰੰਸ ਕੀਤੀ, ਉਹਦੇ ਵਿੱਚ ਬਾਕਾਇਦਾ ਇਹ ਗੱਲ ਕਹੀ ਗਈ ਕਿ ਭਾਰਤ ਦੀ ਫੌਜ ਨੇ 22 ਅਪ੍ਰੈਲ ਨੂੰ ਜੋ ਦਹਿਸ਼ਤਗਰਦਾਂ ਨੇ ਪਹਿਲਗਾਮ ਦੇ ਵਿੱਚ ਜਿਹੜੀ ਦਹਿਸ਼ਤ ਦਾ ਇੱਕ ਨੰਗਾ ਨਾਚ ਨੱਚਿਆ ਤੇ ਉੱਥੇ ਸਾਡੇ ਭਾਰਤ ਦੇ 27 ਨਿਹੱਥੇ ਨਾਗਰਿਕ ਜਿਹੜੇ ਕਿ ਸੈਲਾਨੀ ਸਨ, ਬੜੇ ਚਾਵਾਂ ਨਾਲ ਵੱਖ-ਵੱਖ ਸਟੇਟਾਂ ਤੋਂ ਉੱਥੇ ਘੁੰਮਣ ਗਏ ਸੀ, ਜਿਨ੍ਹਾਂ ਦੇ ਵਿੱਚ ਸਿਰਫ 6 ਦਿਨ ਦੇ ਵਕਫੇ ਬਾਅਦ ਹੀ ਜਿਨ੍ਹਾਂ ਦੀ ਸ਼ਾਦੀ ਨੂੰ ਹਲੇ ਸਾਡੇ ਨੌਜਵਾਨ ਆਰਮੀ ਦੇ ਆਫੀਸਰ ਨੇਵੀ ਦੇ ਜਿਹੜੇ ਸੀ ਉਹ ਆਪਣੀ ਸ਼ਾਦੀ ਤੋਂ ਬਾਅਦ ਉੱਥੇ ਗਏ ਸੀ ਤੇ ਉੱਥੇ ਉਹਨਾਂ ਦੀ ਡੈਥ ਹੋ ਗਈ। ਉਹਨਾਂ ਦੀ ਵਾਈਫ ਉਹਨਾਂ ਦੇ ਕੋਲੇ ਬੈਠ ਕੇ ਕੀਰਨੇ ਪਾ ਰਹੀ ਹੈ ਤੇ ਉਸ ਦੇ ਔਰ ਦੂਸਰੇ ਬਹੁਤ ਸਾਰੇ ਲੋਕਾਂ ਨੂੰ ਜਿਨ੍ਹਾਂ ਅੱਤਵਾਦੀਆਂ ਨੇ ਪੁੱਛਿਆ ਔਰ ਜਦੋਂ ਉਹਨਾਂ ਨੇ, ਉਹਨਾਂ ਦੇ ਵਾਰਸਾਂ ਨੇ, ਉਹਨਾਂ ਦੇ ਬੱਚਿਆਂ ਨੇ, ਉਹਨਾਂ ਦੇ ਘਰਾਂ ਵਾਲੀਆਂ ਨੇ ਇਹ ਕਿਹਾ ਕਿ ਜਦੋਂ ਸਾਡੇ ਸਿਰਾਂ ਦੇ ਸਾਈਂ ਤੁਸੀਂ ਖੋਹ ਲਏ ਤਾਂ ਸਾਨੂੰ ਵੀ ਗੋਲੀਆਂ ਮਾਰ ਦਿਓ, ਹੁਣ ਸਾਡਾ ਇਸ ਜੱਗ ਤੇ ਕੀ ਆ? ਤਾਂ ਉਹਨਾਂ ਨੇ ਇੱਕ ਗੱਲ ਕਹੀ ਕਿ ਜਾਓ ਨਰਿੰਦਰ ਮੋਦੀ ਜੀ ਨੂੰ ਦੱਸਿਓ ਕਿ ਅਸੀਂ ਤੁਹਾਨੂੰ ਕਿਉਂ ਮਾਰਿਆ।
ਕਿਉਂਕਿ ਅਸੀਂ ਨਰਿੰਦਰ ਮੋਦੀ ਨੂੰ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਕਸ਼ਮੀਰ ਸਾਡਾ ਹੈ, ਤੁਸੀਂ ਸਾਡੇ ਕਸ਼ਮੀਰ ਤੇ ਕਬਜ਼ਾ ਕਰ ਰਹੇ। ਇਸ ਤਰ੍ਹਾਂ ਦੀਆਂ ਅਨੇਕਾਂ ਮੁੱਦੇ ਨੇ ਜਿਹੜੇ ਬਹੁਤ ਟਾਈਮ ਤੋਂ, ਜੋ 1947 ਤੋਂ ਲੈ ਕੇ ਟਿਲ ਤੱਕ ਚੱਲਦੇ ਆ ਰਹੇ। ਉਸ ਦਾ ਜਵਾਬ ਦੇਣ ਦੇ ਲਈ ਤੁਰੰਤ ਸਾਡੀ ਜਿਹੜੀ 22 ਅਪ੍ਰੈਲ ਨੂੰ ਇਹ ਦੁਰਘਟਨਾ ਘਟੀ ਤੇ 27 ਸਾਡੇ ਜਿਹੜੇ ਹੈਗੇ ਭਾਰਤ ਦੇ ਜਿਹੜੇ ਨਾਗਰਿਕ ਆ, ਉਹ ਸ਼ਹੀਦ ਹੋ ਗਏ। ਤਾਂ ਉਸ ਤੋਂ ਬਾਅਦ ਸਾਡੀ ਸਰਕਾਰ ਨੇ ਤੁਰੰਤ ਬੈਠਕਾਂ ਕੀਤੀਆਂ। ਕੇਂਦਰ ਸਰਕਾਰ ਦੀ ਬੈਠਕ ਹੋਈ, ਸਾਡੇ ਰੱਖਿਆ ਮੰਤਰੀ ਦੀ ਤਿੰਨਾਂ ਸੈਨਾਵਾਂ ਨਾਲ ਮੀਟਿੰਗਾਂ ਹੁੰਦੀਆਂ ਨੇ, ਪੂਰੀ ਕੈਬਨਿਟ ਦੀ ਜਿਹੜੀ ਕੋਰ ਕਮੇਟੀ ਹੈ ਉਸ ਦੀ ਜਿਹੜੀ ਮੀਟਿੰਗ ਹੈ ਪ੍ਰਧਾਨਗੀ ਨਰਿੰਦਰ ਮੋਦੀ ਜੀ ਕਰਦੇ ਨੇ ਤੇ ਤਮਾਮ ਸੈਨਾਵਾਂ ਦੇ, ਤਿੰਨੇ ਸੈਨਾਵਾਂ ਦੇ ਮੁਖੀਆਂ ਨੂੰ ਬੁਲਾਉਂਦੇ ਨੇ। ਹੋਰ ਸਾਰੇ ਸਟੇਟਾਂ ਦੇ ਸੀਐਮਾਂ ਨੂੰ ਤੁਰੰਤ ਹਦਾਇਤਾਂ ਹੋ ਜਾਂਦੀਆਂ ਕਿ ਸਾਰੇ ਪੁਖਤਾ ਪ੍ਰਬੰਧ ਕਰ ਲਏ ਜਾਣ ਤਾਂ ਜੋ ਦਹਿਸ਼ਤਗਰਦੀ ਦਾ ਜਿਹੜਾ ਨੰਗਾ ਨਾਚ ਹੋਇਆ, ਉਸ ਦਹਿਸ਼ਤਗਰਦੀ ਲਈ ਜ਼ਿੰਮੇਵਾਰ ਲੋਕਾਂ ਅਤੇ ਉਹਨਾਂ ਨੂੰ ਪਨਾਹ ਦੇਣ ਵਾਲੇ ਲੋਕਾਂ ਦਾ ਹੁਣ ਅੰਤ ਆ ਗਿਆ ਹੈ। ਤਾਂ ਉਸ ਦੇ ਲਈ ਪਹਿਲਾਂ ਹੀ ਮੌਕ ਡਰਿੱਲਾਂ ਦੀ ਤਿਆਰੀ ਵੀ ਹੋਈ, ਸਾਰਾ ਕੁਝ ਹੋਇਆ। ਤਾਂ ਉਹ ਕਾਫੀ ਦਿਨਾਂ ਬਾਅਦ 22 ਤੋਂ ਲੈ ਕੇ 7 ਅਪ੍ਰੈਲ ਤੱਕ ਉਸ ਦੀ ਤਿਆਰੀ ਕੀਤੀ ਗਈ ਔਰ ਲਗਭਗ 2 ਹਫ਼ਤਿਆਂ ਬਾਅਦ ਫਿਰ 7 ਤਰੀਕ ਨੂੰ ਭਾਰਤ ਨੇ ਬਾਕਾਇਦਾ ਅੱਧੀ ਰਾਤ ਨੂੰ ਜਿਹੜਾ ਹੈ ਆਕੂਪਾਈਡ ਕਸ਼ਮੀਰ ਦੇ ਉੱਤੇ, ਜਿੱਥੇ ਕਿ ਹਾਫਿਜ਼ ਸਈਦ ਵਰਗੇ ਦਹਿਸ਼ਤਗਰਦ, ਮਸੂਦ ਅਜ਼ਹਰ ਵਰਗੇ ਦਹਿਸ਼ਤਗਰਦ, ਜਿਨ੍ਹਾਂ ਨੇ ਉੱਥੇ ਠਿਕਾਣੇ ਬਣਾਏ ਸੀ, ਜਿੱਥੇ ਉੱਥੇ ਇੱਕ ਮਸਜਿਦ ਦੇ ਵਿੱਚ ਦਹਿਸ਼ਤਗਰਦੀ ਦਾ ਅੱਡਾ ਬਣਿਆ ਹੋਇਆ ਸੀ, ਤਾਂ ਉਸ ਮਸਜਿਦ ਨੂੰ ਵੀ ਜਿਹੜਾ ਅਟੈਕ ਕੀਤਾ, ਜਿਹਦੇ ਵਿੱਚ ਮਸੂਦ ਅਜ਼ਹਰ ਦੇ ਜਿਹੜੇ ਹੈ ਹਾਫਿਜ਼ ਸਈਦ ਦੇ ਜਿਹੜੇ ਹੈ ਦਹਿਸ਼ਤਗਰਦਾਂ ਦੇ ਪਰਿਵਾਰਕ ਮੈਂਬਰ ਵੀ ਖਤਮ ਹੋਏ ਔਰ ਲਗਭਗ 7 ਤੋਂ 8 ਟਿਕਾਣਿਆਂ ਤੇ ਪਾਕਿਸਤਾਨ ਦੇ ਵੱਖ-ਵੱਖ ਥਾਵਾਂ ਦੇ ਉੱਤੇ ਭਾਰਤੀ ਫੌਜ ਨੇ ਹਮਲੇ ਕੀਤੇ, ਜਿਸ ਦੇ ਅਗਲੇ ਇਵਜ਼ ਵਜੋਂ ਪਾਕਿਸਤਾਨ ਦੇ ਵਿੱਚ ਇੱਕ ਵੱਡਾ ਜਿਹੜਾ ਹੈ ਬਵਾਲ ਖੜਾ ਹੋਇਆ। ਪੂਰੇ ਪਾਕਿਸਤਾਨ ਦੀ ਜਨਤਾ ਦਾ, ਆਵਾਮ ਦੇ ਧਿਆਨ ਇਧਰ ਨੂੰ ਹੋ ਗਿਆ ਕਿ ਹੁਣ ਕੋਈ ਵੱਡਾ ਕਾਰਾ ਹੋਰ ਹੋਣ ਵਾਲਾ ਹੈ ਔਰ ਪਾਕਿਸਤਾਨ ਦੀ ਫੌਜ ਤੁਰੰਤ ਐਕਸ਼ਨ ਚ ਆਉਂਦੀ ਹੈ ਤੇ ਉਹ ਵੀ 8 ਤਰੀਕ ਨੂੰ ਲਗਾਤਾਰ ਸ਼ਾਮ ਨੂੰ ਭਾਰਤ ਉੱਪਰ ਰਾਤ ਨੂੰ ਜਿਹੜੀ ਹੈ ਆਪਣੀ ਬੰਬਾਰੀ ਕਰਦੇ ਆ, ਡਰੋਨਾਂ ਨਾਲ ਹਮਲੇ ਕਰਦੇ ਨੇ ਔਰ ਵੱਖ-ਵੱਖ ਥਾਵਾਂ ਤੇ ਉਹ ਡਰੋਨ ਹਮਲੇ ਹੁੰਦੇ ਨੇ ਤੇ ਉਹ ਕਈ ਦਿਨ ਚੱਲਦਾ ਰਿਹਾ ਕੰਮ, 7 ਤਰੀਕ ਤੋਂ ਲੈ ਕੇ ਲਗਾਤਾਰ ਕੱਲ 10 ਤਰੀਕ ਤੱਕ ਸ਼ਾਮ ਨੂੰ ਜਿਹੜਾ ਹੈ ਉਹ 3 ਦਿਨ ਜਿਹੜਾ ਹੈ ਇਹ ਖਿੱਚੋਤਾਣ ਬਣੀ ਰਹੀ, ਹਵਾਈ ਹਮਲੇ ਹੁੰਦੇ ਰਹੇ। ਭਾਰਤ ਵੱਲੋਂ ਵੀ ਉਧਰ ਸ਼ਾਇਦ ਕੋਈ ਆਪਣੇ ਹਮਲੇ ਹੋਏ, ਕਿਉਂਕਿ ਅਸੀਂ ਇਹਦਾ ਪੁਖਤਾ ਪੁਸ਼ਟੀ ਨਹੀਂ ਕਰ ਸਕਦੇ, ਪਰ ਪਾਕਿਸਤਾਨ ਵੱਲੋਂ ਜੋ ਮਿਜ਼ਾਈਲਾਂ ਆਈਆਂ, ਉਹਨਾਂ ਨੂੰ ਸਾਡੇ ਰਡਾਰ ਸਿਸਟਮ ਨੇ, ਜਿਹੜਾ ਹੈ S-400 ਹੈ, ਉਸ ਨੇ ਉਸ ਨੂੰ, ਜਿਹੜਾ ਸਾਡਾ ਡਿਫੈਂਸ ਸਿਸਟਮ ਹੈ, ਉਸ ਨੇ ਹਵਾ ਦੇ ਵਿੱਚ ਹੀ ਨੇਸਤੋ ਨਾਬੂਦ ਕਰ ਦਿੱਤਾ। ਇਹ ਲੋਕਾਂ ਨੇ ਦੇਖਿਆ ਹੈ, ਬਾਕਾਇਦਾ ਕੈਮਰਿਆਂ 'ਚ ਉਹ ਤਸਵੀਰਾਂ ਬੰਦ ਨੇ ਔਰ ਜਿੱਥੇ ਜਿੱਥੇ ਉਹ ਮਿਜ਼ਾਈਲਾਂ ਜਿਹੜੀਆਂ ਖਤਮ ਹੋਈਆਂ, ਆਕਾਸ਼ ਦੇ ਵਿੱਚ ਖਤਮ ਹੋਣ ਤੋਂ ਬਾਅਦ ਉਹ ਸਾਡੇ ਪੰਜਾਬ ਦੇ ਵਿੱਚ, ਰਾਜਸਥਾਨ ਦੇ ਵਿੱਚ ਵੱਖ-ਵੱਖ ਸਥਾਨਾਂ ਤੇ, ਜੰਮੂ ਕਸ਼ਮੀਰ ਤੇ ਖਾਸ ਤੌਰ ਤੇ ਜਿੱਥੇ ਡਿੱਗੀਆਂ, ਉੱਥੇ ਉਸ ਗੱਲ ਦੇ ਸਬੂਤ ਨੇ ਕਿ ਪਾਕਿਸਤਾਨ ਨੇ ਜਿਸ ਤਰ੍ਹਾਂ ਬਠਿੰਡਾ ਦੇ ਵਿੱਚ ਖੁਦ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਸ਼ਾਹ ਨਵਾਜ਼ ਸ਼ਰੀਫ ਨੇ ਉਹ ਗੱਲ ਕਹੀ ਹੈ ਕਿ ਅਸੀਂ ਪਾਕਿਸਤਾਨ ਦੇ ਜਿਹੜੇ ਭਾਰਤ ਦੇ ਜਿਹੜੇ ਹੈ ਸਾਡੇ ਵਿਮਾਨ ਸੀ, ਯੁੱਧ ਵਿਮਾਨ, ਉਹਨਾਂ ਨੂੰ ਅਸੀਂ ਆਪਣੇ ਇੱਧਰਲੇ ਪਾਸੇ ਸਿੱਟਿਆ ਤੇ ਕੁਝ ਕੁ ਵਾਪਸ ਕਰ ਦਿੱਤੇ। ਔਰ ਉਸ ਗੱਲ ਦੀ ਉਹਨਾਂ ਨੇ ਬਾਕਾਇਦਾ ਇਸ ਗੱਲ ਦੀ ਤਾਕੀਦ ਵੀ ਕੀਤੀ ਹੈ ਔਰ ਪਾਰਲੀਮੈਂਟ ਦੇ ਵਿੱਚ ਆਪਣੇ ਪਾਕਿਸਤਾਨ ਦੇ ਇਸਲਾਮਾਬਾਦ ਦੇ ਵਿੱਚ ਉਹਨਾਂ ਨੇ ਇਹ ਬਿਆਨ ਵੀ ਦਿੱਤੇ ਨੇ, ਮੀਡੀਆ ਦੇ ਸਾਹਮਣੇ ਵੀ ਕਿਹਾ। ਪਰ ਉਹ ਇਸ ਤਰ੍ਹਾਂ ਨਹੀਂ ਹੋਇਆ, ਸਾਡਾ ਕੋਈ ਵਿਮਾਨ ਉਧਰ ਨਹੀਂ ਗਿਰਿਆ, ਸਾਡੇ ਜਿਹੜੇ ਯੁੱਧ ਪੋਤ ਸੀ ਉਹ ਵਾਪਸ ਆ ਗਏ। ਸਾਡੀ ਕਿਸੇ ਕਿਸਮ ਦੀ, ਜੋ ਸਾਡੀ ਸੈਨਾ ਕਹਿੰਦੀ ਹੈ, ਸਾਡੇ ਸੈਨਾ ਪ੍ਰਵਕਤਾ ਕਹਿੰਦੇ ਨੇ ਕਿ ਸਾਡਾ ਇਸ ਤਰ੍ਹਾਂ ਦੀ ਕੋਈ ਕੈਜੂਅਲਟੀ ਨਹੀਂ ਹੋਈ। ਭਾਵੇਂ ਕਿ ਪੁੰਛ ਦੇ ਵਿੱਚ, ਉੜੀ ਸੈਕਟਰ ਦੇ ਵਿੱਚ, ਜੰਮੂ ਕਸ਼ਮੀਰ ਦੇ ਜਿਹੜੇ ਖਾਸ ਤੌਰ ਤੇ ਜਿਹੜੇ ਸੈਂਸਿਟਿਵ ਏਰੀਆ, ਉਹਨਾਂ ਦੇ ਵਿੱਚ ਲਗਾਤਾਰ ਉੱਦੇ ਦੀ ਬੰਬਾਰੀ ਹੁੰਦੀ ਹੈ। ਸ਼ਾਮ ਨੂੰ ਹਰ ਰੋਜ਼ 7-8 ਵਜੇ ਉੱਥੇ ਗੋਲ ਫਾਇਰਿੰਗ ਖੁੱਲ੍ਹ ਜਾਂਦੀ ਹੈ, ਜਿਹਦੇ ਵਿੱਚ ਸਾਡੇ ਕੁਝ ਕੁ ਖਾਸ, ਕਿਉਂਕਿ ਸਾਡੇ ਪਰਿਵਾਰਾਂ ਦੇ ਆਪਣੇ ਉੱਥੇ ਨੌਜਵਾਨ ਜਿਹੜੇ ਹੈ ਦੇਸ਼ ਦੀ ਰਾਖੀ ਕਰ ਰਹੇ ਨੇ। ਸਾਡੇ ਆਪਣੇ ਪਰਿਵਾਰ ਦੇ ਪੰਜ ਮੈਂਬਰ ਸਾਡੇ ਚਾਰ ਇਸ ਵਕਤ ਯੁੱਧ ਖੇਤਰ ਦੇ ਵਿੱਚ ਨੇ, ਜਿਨ੍ਹਾਂ ਚੋਂ ਇੱਕ ਵੀਰ ਸਾਡਾ ਬਿਲਕੁਲ ਪੁੰਛ ਦੇ ਵਿੱਚ ਦੇਸ਼ ਦੀ ਰਾਖੀ ਕਰਨ ਦੇ ਲਈ ਕਈ ਦਿਨਾਂ ਤੋਂ, ਉਹਦੇ ਨਾਲ ਜਦੋਂ ਗੱਲ ਕਰਦੇ ਹਾਂ ਤਾਂ ਪਰਿਵਾਰ ਦੇ ਵਿੱਚ ਪੂਰਾ ਇੱਕ ਸਹਿਮ ਬਣਿਆ ਹੋਇਆ ਔਰ ਹਰ ਵਕਤ ਅਰਦਾਸ ਕਰਦੇ ਹਾਂ ਵਾਹਿਗੁਰੂ ਦੇ ਅੱਗੇ ਕਿ ਉਹਨਾਂ ਸਾਰੇ ਵੀਰਾਂ ਦੇ ਲਈ, ਜਿੰਨੇ ਸਾਡੇ ਵੀਰ ਸਾਡੇ ਦੇਸ਼ ਦੀ ਰੱਖਿਆ ਦੇ ਲਈ ਉੱਥੇ ਡਟੇ ਹੋਏ ਨੇ, ਉਹਨਾਂ ਦੇ ਸੁਮੱਤ ਬਖਸ਼ੇ। ਪਾਕਿਸਤਾਨ ਵਾਲਿਆਂ ਵੱਲ ਵੀ ਰਹਿਮਤ ਰਵੇ, ਉਧਰ ਵੀ ਕੋਈ ਕੈਜੂਅਲਟੀ ਨਾ ਹੋਵੇ। ਭਾਵੇਂ ਕਿਉਂਕਿ ਇਹ ਸਿਆਸੀ ਜੰਗਾਂ ਨੇ, ਸਿਆਸੀ ਲੋਕਾਂ ਦੀਆਂ ਸਿਆਸੀ ਬਸਾਤਾਂ ਨੇ, ਵੱਡੇ ਲੋਕਾਂ ਦੀਆਂ ਵੱਡੀਆਂ ਖੇਡਾਂ, ਪਰ ਉਹਦੇ ਵਿੱਚ ਜਿਵੇਂ ਕਹਿੰਦੇ ਨੇ ਵੀ ਚਿੜੀਆਂ ਦਾ ਮਰਨ ਗਵਾਰਾਂ ਦਾ ਹਾਸਾ, ਤਾਂ ਇਹ ਗੱਲਾਂ ਹੋਈਆਂ ਪਈਆਂ। ਸਾਡੇ ਆਪਣੇ ਨਗਰ ਦੇ ਵਿੱਚੋਂ ਕਈ ਪਰਿਵਾਰਾਂ ਦੇ ਮੁੰਡੇ ਜਿਹੜੇ ਇਕੱਲੇ ਇਕੱਲੇ ਘਰਾਂ ਦੇ ਨੌਜਵਾਨ ਨੇ ਔਰ ਇੱਕ ਇੱਕ ਸਿੰਗਲ ਸਿੰਗਲ ਮੁੰਡਾ ਹੈ, ਜਿਹੜੇ ਅੱਜ ਦੇਸ਼ ਦੀ ਰਾਖੀ ਕਰ ਰਹੇ ਆ, ਉਹਨਾਂ ਮਾਵਾਂ ਦੇ, ਉਹਨਾਂ ਦੇ ਘਰਾਂ ਵਾਲੀਆਂ ਦੇ, ਉਹਨਾਂ ਦੇ ਰਿਸ਼ਤੇਦਾਰ ਭੈਣ ਭਰਾਵਾਂ ਦੇ ਕਿਸ ਤਰ੍ਹਾਂ ਕਾਲਜੇ ਫੜੇ ਹੋਏ ਨੇ, ਇਸ ਤਰ੍ਹਾਂ ਮੁੱਠੀ ਦੇ ਵਿੱਚ ਉਹ ਜਾਨ ਤੇ ਜਾਨ ਆਈ ਹੋਈ ਹੈ। ਉਹਨਾਂ ਪਰਿਵਾਰਾਂ ਨੂੰ ਦੇਖੋ। ਔਰ ਜਿਨ੍ਹਾਂ ਏਰੀਆ ਦੇ ਵਿੱਚ ਜਿਹੜਾ ਇਹ ਯੁੱਧ ਦੇ ਬੱਦਲ ਮੰਡਰਾਏ ਹੋਏ ਸੀ, ਕਿੰਨਾ ਵਪਾਰ ਪ੍ਰਭਾਵਿਤ ਹੋਇਆ। ਔਰ ਸਭ ਤੋਂ ਵੱਧ ਜਿਹੜੀ ਗੱਲ ਖਤਰਨਾਕ ਹੋਈ ਕਿ 22 ਅਪ੍ਰੈਲ ਤੋਂ ਬਾਅਦ ਤੁਰੰਤ ਭਾਰਤ ਸਰਕਾਰ ਨੇ ਕਿਹਾ ਕਿ 29 ਤੱਕ 7 ਦਿਨਾਂ ਦੇ ਵਿੱਚ ਵਿੱਚ ਜਿੰਨੇ ਵੀ ਪਾਕਿਸਤਾਨੀ ਆਵਾਮ ਇੱਧਰ ਆਈ ਹੋਈ ਹੈ, ਪਾਕਿਸਤਾਨ ਦੇ ਲੋਕ ਚਾਹੇ ਕਿਸੇ ਵੀ ਤਰ੍ਹਾਂ ਦੇ ਵੀਜ਼ੇ ਲੈ ਕੇ ਆਏ ਹੋਏ ਹਨ, ਤਾਂ ਉਹਨਾਂ ਨੂੰ ਤੁਰੰਤ ਸਾਡਾ ਦੇਸ਼, ਕਈਆਂ ਨੂੰ ਤਾਂ 48 ਘੰਟਿਆਂ ਦਾ ਸਮਾਂ ਦਿੱਤਾ, ਕਈਆਂ ਨੂੰ ਵੱਧ ਘੱਟ ਵੱਧ ਦਿਨਾਂ ਦਾ ਸਮਾਂ ਦਿੱਤਾ। ਉਹਨਾਂ ਦੇ ਵਿੱਚ ਜਿਹੜੀ ਸਭ ਤੋਂ ਵੱਡੀ ਗੱਲ ਸੀ, ਕੁਝ ਲੋਕ ਆਏ ਹੋਏ ਸੀ ਆਪਣੇ ਰਿਸ਼ਤੇਦਾਰਾਂ ਨੂੰ ਮਿਲਣ, ਉਹਨਾਂ ਨੂੰ ਵਾਪਸ ਜਾਣਾ ਪਿਆ। ਔਰ ਦੁੱਖ ਦੀ ਗੱਲ ਉਦੋਂ ਬਹੁਤ ਜ਼ਿਆਦਾ ਮਨ ਖਰਾਬ ਹੁੰਦਾ ਦੇਖ ਕੇ, ਜਦੋਂ ਸਾਡੀਆਂ ਪਾਕਿਸਤਾਨ ਦੀਆਂ ਕੁਝ ਧੀਆਂ ਜਿਹੜੀਆਂ ਕਿ ਹਿੰਦੁਸਤਾਨ ਦੇ ਵਿੱਚ ਵਿਆਹੀਆਂ ਹੋਈਆਂ, ਭਾਰਤ ਦੇ ਵਿੱਚ ਵਿਆਹੀਆਂ ਹੋਈਆਂ ਪਾਕਿਸਤਾਨ ਦੀਆਂ ਲੜਕੀਆਂ, ਔਰ ਕਈ ਕਈ ਸਾਲਾਂ ਤੋਂ ਵਿਆਹੀਆਂ ਹੋਈਆਂ ਨੇ, ਬਾਲ ਬੱਚੇਦਾਰ ਹੈ, ਉਹਨਾਂ ਨੂੰ ਵੀ ਭਾਰਤ ਸਰਕਾਰ ਨੇ ਹੁਕਮ ਜਾਰੀ ਕਰ ਦਿੱਤਾ, ਸਥਾਨਕ ਪ੍ਰਸ਼ਾਸਨ ਨੇ ਹੁਕਮ ਜਾਰੀ ਕਰ ਦਿੱਤਾ ਕਿ ਤੁਸੀਂ ਵੀ ਤੁਰੰਤ ਛੱਡ ਕੇ ਜਾਓ। ਅਸੀਂ ਦੇਖਦੇ ਹਾਂ ਅਟਾਰੀ ਬਾਰਡਰ ਦੇ ਉੱਤੇ ਕਿਸ ਤਰ੍ਹਾਂ ਛੋਟੇ-ਛੋਟੇ ਬੱਚਿਆਂ ਦੀਆਂ ਮਾਵਾਂ ਆਪਣੇ ਪੁੱਤਾਂ ਨੂੰ, ਆਪਣੇ ਬੱਚਿਆਂ ਨੂੰ ਉਹ ਗਲ ਨਾਲ ਉਹਨਾਂ ਤੋਂ ਤੋੜੇ ਨਹੀਂ ਜਾ ਰਹੇ, ਉਹਨਾਂ ਦੇ ਰਿਸ਼ਤੇਦਾਰ ਕਿਸ ਤਰ੍ਹਾਂ ਖੋਹੰਦੇ ਨੇ, ਬੱਚਿਆਂ ਦੀਆਂ ਭੂਆ ਆਪਣੇ ਭਤੀਜਿਆਂ ਨੂੰ ਕਿਸ ਤਰ੍ਹਾਂ ਗਲ ਨਾਲ ਲਾ ਕੇ ਰੋਂਦੀਆਂ ਹੋਈਆਂ ਆਪਣੇ ਘਰਾਂ ਤੱਕ ਲੈ ਕੇ ਜਾ ਰਹੀਆਂ। ਯੁੱਧ ਕਿੰਨਾ ਖਤਰਨਾਕ ਹੈ। ਅਸੀਂ 1947 ਤੋਂ ਲੈ ਕੇ ਹੁਣ ਤੱਕ ਸਾਡੇ ਕਈ ਪਾਕਿਸਤਾਨੀ ਵੀਰ, ਜਿਨ੍ਹਾਂ ਦੇ ਵਿੱਚ ਨਾਸਰ ਢਿੱਲੋਂ ਦਾ ਵਿਸ਼ੇਸ਼ ਯੋਗਦਾਨ, ਉਹਨਾਂ ਦੀ ਟੀਮ ਦਾ, ਜਿਨ੍ਹਾਂ ਨੇ ਸੈਂਕੜੇ ਪਰਿਵਾਰ, ਹਜ਼ਾਰਾਂ ਪਰਿਵਾਰ, ਜਿਹੜੇ ਵਿਛੜੇ ਹੋਏ ਪਰਿਵਾਰ ਮਿਲਾਏ। ਨਾਸਰ ਢਿੱਲੋਂ ਵੀਰ ਪੂਰੇ ਭਾਰਤੀ ਅਵਾਮ ਦਾ, ਏਸ਼ੀਆ ਦੇ ਜਿਹੜਾ ਸਾਡਾ ਪੁਰਾਣਾ ਭਾਰਤ ਹੈ, ਜਿਹਦੇ ਵਿੱਚ ਪਾਕਿਸਤਾਨ ਵੀ ਹੈ, ਉਹਦੇ ਵਿੱਚ ਵਿਛੜੀਆਂ ਹੋਈਆਂ ਰੂਹਾਂ, ਵਿਛੜੇ ਹੋਏ ਪਰਿਵਾਰਾਂ ਨੂੰ ਮਿਲਾਉਣ ਵਾਲਾ ਉਹ ਸਾਡਾ ਜਿਹੜਾ ਸ਼ਾਂਤੀ ਦੂਤ ਹੈ, ਉਸ ਨੇ ਵੀ ਕੱਲ੍ਹ ਇਹ ਗੱਲ ਆਪਣੇ ਟਵੀਟ ਰਾਹੀਂ, ਆਪਣੀ ਵੀਡੀਓ ਰਾਹੀਂ ਲੋਕਾਂ ਨੂੰ ਕਹੀ ਕਿ ਜੰਗ ਜਿਹੜੀ ਲੋਕ ਮੀਡੀਆ ਰੂਮ ਦੇ ਵਿੱਚ ਆਪਣੇ ਚੈਨਲਾਂ ਦੇ ਉੱਤੇ ਬੈਠ ਕੇ, ਜਿਸ ਤਰ੍ਹਾਂ ਭਾਰਤ ਦੇ ਵਿੱਚ ਵੀ ਤੇ ਪਾਕਿਸਤਾਨ ਦੇ ਵਿੱਚ ਵੀ ਕੁਝ ਲੋਕ ਜਿਹੜੇ ਕੱਲਾ ਸੋਸ਼ਲ ਮੀਡੀਆ ਦੇ ਉੱਤੇ ਇੱਕ ਸਿਰਫ TRP ਲੈਣ ਦੇ ਮਾਰੇ ਲੋਕਾਂ ਦੇ ਵਿੱਚ ਸਹਿਮ ਪੈਦਾ ਕਰ ਰਹੇ ਨੇ, ਕਿਸ ਤਰ੍ਹਾਂ ਉਹ ਆਪਣੇ ਮੀਡੀਆ ਰੂਮ ਦੇ ਵਿੱਚ, ਵਾਰ ਰੂਮ ਦੇ, ਜਿਹੜਾ ਹੈਗਾ ਕਵਰਿੰਗ ਰੂਮ ਦੇ ਵਿੱਚ, ਉਹ AI ਦੀ ਮਦਦ ਨਾਲ ਪਤਾ ਨਹੀਂ ਕਿੱਥੋਂ ਕਿੱਥੋਂ ਲੈ ਕੇ ਉਹ ਫਿਲਮਾਂ ਬਣਾ ਕੇ, ਸੀਨ ਲੈ ਲੈ ਕੇ ਉਹ ਦਿਖਾ ਰਹੇ ਨੇ ਕਿ ਜੀ ਕਰਾਚੀ ਤਬਾਹ ਹੋ ਗਿਆ ਜੀ, ਸਾਡਾ INS Vikrant Karachi ਪਹੁੰਚ ਗਿਆ ਜੀ, ਉੱਥੇ ਲਾਹੌਰ ਤਬਾਹ ਕਰਤਾ ਜੀ, ਇੰਨੀਆਂ ਬੰਦਰਗਾਹਾਂ ਢਾਹ ਤੀਆਂ, ਆਹ ਕਰਤਾ, ਜੋ ਕਰਤਾ, ਆਹ ਹੋ ਗਿਆ, ਉਹ ਹੋ ਗਿਆ, ਹੁਣ ਤਾਂ ਜੀ ਪਾਕਿਸਤਾਨ ਨੂੰ ਧਰਤੀ ਦੇ ਨਕਸ਼ੇ ਤੋਂ ਚੱਕ ਦੇਣਾ ਹੈ ਜੀ। ਐਦਾਂ ਹੀ ਕੁਛ ਪਾਕਿਸਤਾਨ ਦੇ ਲੋਕ ਨੇ, ਉਹ ਕਹਿੰਦੇ ਜੀ ਅਸੀਂ ਹੁਣ ਫਟਾਫਟ ਪਾਕਿਸਤਾਨ। ਮੈਂ ਇੱਕ ਵੀਰ ਜਿਹੜਾ ਅੰਜੁਮ ਸਰੋਇਆ ਹੈ, ਮੈਨੂੰ ਉਹਦੇ ਤੋਂ ਬੜੀ ਹੈਰਾਨੀ ਹੋਈ। ਉਹ ਵੀਰ ਬਹੁਤ ਸਾਰੇ ਸੈਲਾਨੀਆਂ ਨੂੰ, ਪੰਜਾਬੀਆਂ ਨੂੰ ਜਾਂਦਿਆਂ ਨੂੰ ਗਲ ਲਾਉਂਦਾ, ਬੜਾ ਪਿਆਰ ਕਰਦਾ, ਨਾਸਰ ਢਿੱਲੋਂ ਵਰਗਿਆਂ ਦਾ ਮਿੱਤਰ। ਪਰ ਅੰਜੁਮ ਸਰੋਏ ਨੇ ਕੁਝ ਗੱਲਾਂ ਜਿਹੜੀਆਂ ਅਜਿਹੀਆਂ ਕੀਤੀਆਂ ਜਿਨ੍ਹਾਂ ਨੇ ਮਨ ਨੂੰ ਠੇਸ ਪਹੁੰਚਾਈ। ਉਹ ਵੀਰ ਦੇ ਮੈਂ ਨਹੀਂ ਕਹਿ ਸਕਦਾ, ਅੰਜੁਮ ਜੀ ਪਲੀਜ਼ ਆਪਣੇ ਆਪ ਨੂੰ ਕੰਟਰੋਲ ਰੱਖੋ। ਨਾਸਰ ਢਿੱਲੋਂ ਵਰਗੇ ਵੀਰਾਂ ਦਾ ਤੁਸੀਂ ਸਾਥੀ ਹੋ, ਉਹਨਾਂ ਤੋਂ ਸਿੱਖੋ ਕੁਝ। ਸਾਡੇ ਭਰਾ ਵੀ ਪਾਕਿਸਤਾਨ ਘੁੰਮਦੇ ਨੇ, ਜਿਹੜੇ ਸਾਡੇ ਸਿੱਖ ਟੂਰਿਸਟ ਨੇ, ਉਹਨਾਂ ਦੀ ਤੁਸੀਂ ਗੱਲਬਾਤ ਦੇਖੋ। ਅੱਜ ਵੀ ਉਹ ਅਫਗਾਨਿਸਤਾਨ, ਜਿਵੇਂ ਸਾਡੇ ਵੀਰ ਗਏ ਹੋਏ ਨੇ ਟੂਰ ਤੇ, ਮੈਂ ਉਹਨਾਂ ਦਾ ਨਾਂ ਦਿਮਾਗ ਚੋਂ ਨਿਕਲ ਰਿਹਾ, ਖੁਸ਼ੀ ਭੈਣ ਦੇ ਹਸਬੈਂਡ ਨੇ ਸਾਡੇ ਵੀਰ, ਬਾਈ ਦਾ ਦਿਮਾਗ ਚੋਂ ਨਾਂ ਨਿਕਲ ਰਿਹਾ ਹੈਗਾ ਉਹ ਇਸ ਵਕਤ। ਉਹ ਗਏ ਹੋਏ ਨੇ, ਉਹਨਾਂ ਦੀ ਵੀਡੀਓ ਦੇਖੋ ਤੁਸੀਂ। ਹੋਰ ਬਹੁਤ ਸਾਰੇ ਸਾਡੇ ਜਿਹੜੇ ਰਵੀਸ਼ ਕੁਮਾਰ ਜੀ ਨੂੰ ਦੇਖੋ, ਕਦੇ ਵੀ ਉਹਨਾਂ ਦੀ ਜਿਹੜੀ ਹੈ ਬੋਲਬਾਣੀ ਹੈ, ਉਹ ਬਿਲਕੁਲ ਅਥੈਂਟਿਕ ਆ ਔਰ ਘੱਟ ਤੋਂ ਘੱਟ ਲੋਕਾਂ ਦੇ ਵਿੱਚ ਸਹਿਮ ਪੈਦਾ ਕਰਨ ਵਾਲੀ ਹੈ ਕਿ ਕੋਈ ਗੱਲ ਨਹੀਂ, ਇਹ ਜੰਗਾਂ ਵੱਡੀਆਂ ਨਹੀਂ ਹਨ, ਇਹ ਬੰਦ ਹੋ ਜਾਣੀਆਂ, ਇਹ ਜੰਗ ਦਾ ਹਾਲੇ ਸਟਾਰਟਿੰਗ ਆ, ਜੰਗ ਦੀ ਤਿਆਰੀ ਹੈ, ਜੰਗ ਦਾ ਭਿਆਨਕ ਰੂਪ ਹੈ ਦੇਖਣ ਵਾਲਾ। ਜਾ ਕੇ ਦੇਖੋ ਯੂਕਰੇਨ 'ਚ ਕੀ ਹੈ ਜੰਗ, ਸੀਰੀਆ 'ਚ ਦੇਖੋ ਜੰਗ ਕੀ ਹੈ, ਗਾਜ਼ਾ ਪੱਟੀ 'ਚ ਜਾ ਕੇ ਦੇਖੋ ਇਜ਼ਰਾਈਲ ਨੇ ਕਿਸ ਤਰ੍ਹਾਂ ਫਲਸਤੀਨ ਦੇ ਵਿੱਚ ਤਬਾਹੀ ਮਚਾਈ ਹੋਈ ਹੈ, ਇਰਾਕ ਇਰਾਨ ਕਿਸ ਤਰ੍ਹਾਂ ਉੱਥੇ ਜੰਗ ਦੇ ਵਿੱਚ ਤਬਾਹੀਆਂ ਮੱਚੀਆਂ ਨੇ। ਜਾਪਾਨ ਦੇਖੋ, ਅੱਜ ਵੀ ਅਸੀਂ ਨਾਗਾਸਾਕੀ, ਹੀਰੋਸ਼ੀਮਾ ਸਾਡੇ ਬੱਚਿਆਂ ਨੂੰ ਦਿਖਾ ਰਹੇ ਹਾਂ, ਪਰ ਉਧਰਲੇ ਪਾਸੇ ਪਾਕਿਸਤਾਨ ਦੇ ਹੁਕਮਰਾਨ, ਮੈਨੂੰ ਉਮੀਦ ਨਹੀਂ ਸੀ ਮਰੀਅਮ ਨਵਾਜ਼ ਤੋਂ ਇਸ ਤਰ੍ਹਾਂ ਦੀ ਜਿਹੜੀ ਬਿਆਨਬਾਜ਼ੀ, ਜਦੋਂ ਉਹਨਾਂ ਨੇ ਆਪਣੀ ਆਵਾਮ ਨੂੰ ਹੌਸਲਾ ਦੇਣਾ ਵੱਖਰੀ ਗੱਲ ਹੈ, ਕਿਉਂਕਿ ਉਹ ਜ਼ਿੰਮੇਵਾਰ ਨੇ। ਸਟੇਟ ਪੰਜਾਬ ਭਾਰਤ ਦੀ ਸਭ ਤੋਂ ਵੱਡੀ ਜਿਹੜੀ ਸਟੇਟ ਆ, ਉੱਥੋਂ ਦੀ ਪੂਰੀ ਹਕੂਮਤ ਉਹਨਾਂ ਦੀ ਚੱਲਦੀ ਹੈ। ਉਹਨਾਂ ਦੇ ਚਾਚਾ ਜੀ ਸ਼ਾਹਨਵਾਜ਼ ਸ਼ਰੀਫ ਬੈਠੇ ਨੇ, ਸ਼ਹਬਾਜ਼ ਸ਼ਰੀਫ ਜੀ ਇਸ ਵਕਤ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਹੈ। ਉਹਨਾਂ ਵੱਲੋਂ ਜਿਹੜਾ ਬਿਆਨ ਮਰੀਅਮ ਨਵਾਜ਼ ਵੱਲੋਂ ਦਿੱਤਾ ਗਿਆ, ਉਹ ਚੰਗਾ ਨਹੀਂ ਸੀਗਾ। ਭਾਵੇਂ ਕਿ ਕਾਫੀ ਸੰਜਮ ਵਾਲਾ ਸੀ, ਫਿਰ ਵੀ ਉਹਨਾਂ ਨੇ ਜਿਹੜੀ ਇੱਕ ਗੱਲ ਕਹੀ ਕਿ ਸਾਡੇ ਕੋਲੇ ਸਾਡਾ ਦੇਸ਼ ਆ ਜਿਹੜਾ ਹੈਗਾ, ਸਾਡੀ ਹਕੂਮਤ ਆ, ਉਹ ਪਰਮਾਣੂ ਸ਼ਕਤੀ ਨਾਲ ਸੰਪੰਨ ਜਿਹੜੀ ਹੈ ਹਕੂਮਤ ਹੈ। ਕਦੇ ਉਸ ਭੈਣ ਨੂੰ ਜਾ ਕੇ ਦੇਖਣਾ ਚਾਹੀਦਾ। ਮੈਂ ਕਹੂੰਗਾ ਮਰੀਅਮ ਨਵਾਜ਼ ਸ਼ਰੀਫ ਜਾ ਕੇ ਇੱਕ ਵਾਰੀ ਜ਼ਰੂਰ ਜਾਪਾਨ ਜਾ ਕੇ ਦੇਖ ਕੇ ਆਓ। ਸੋ ਬਹੁਤ ਅੱਛੀ ਗੱਲ ਹੋਈ ਜਿਹੜੀ ਆਪਾਂ ਨਾ ਗੱਲਾਂ ਕਰੀਏ ਬਾਹਲੀਆਂ ਕਿ ਕਿੰਨਾ ਸਾਡਾ ਜਿਹੜੀ ਇੱਧਰਲੇ ਪੰਜਾਬ ਦੀ ਜਿਹੜੀ ਹੈ, ਸਭ ਤੋਂ ਪਹਿਲਾਂ ਤਾਂ ਲਗਾਤਾਰ 7 ਤਰੀਕ ਤੋਂ ਲੈ ਕੇ ਟਿਲ ਤੱਕ ਸਕੂਲ ਬੰਦ ਨੇ, ਸਾਡੀ ਐਜੂਕੇਸ਼ਨ ਦਾ ਕਿੰਨਾ ਸੱਤਿਆਨਾਸ਼ ਮਾਰਿਆ ਪਿਆ। ਦੂਸਰੀ ਗੱਲ, ਸਾਡਾ ਵਪਾਰ ਜਿਹੜਾ ਪਹਿਲਾਂ ਹੀ ਬੰਦ ਹੋਇਆ ਪਿਆ ਸੀ, ਉਹ ਜਮਾਂ ਕਲੋਜ਼ ਹੋ ਗਿਆ। ਬਹੁਤ ਸਾਰੇ ਵਪਾਰ ਜਿਹੜੇ ਪਾਕਿਸਤਾਨ ਨਾਲ ਹੋਰ ਪਾਸਿਓਂ ਚੱਲ ਰਹੇ ਸੀ, ਸਾਡਾ ਜਿਹੜਾ ਹੈ ਹਵਾਈ ਰਸਤਾ ਖੁੱਲ੍ਹਾ ਸੀ, ਉਹ ਬੰਦ ਹੋ ਗਿਆ। ਕਿੰਨੇ ਵਪਾਰੀ ਵੀਰਾਂ ਦੇ ਸੌਦੇ ਕੈਂਸਲ ਹੋਏ ਹੋਣੇ ਨੇ, ਕਿੰਨੀਆਂ ਫੈਕਟਰੀਆਂ ਦੇ ਮਜ਼ਦੂਰ ਇੱਥੋਂ ਜਾਣ ਲਈ ਤਿਆਰ ਹੋ ਗਏ। ਆਪਾਂ ਦੇਖਦੇ ਹਾਂ ਲੁਧਿਆਣੇ ਤੋਂ ਕਿਸ ਤਰ੍ਹਾਂ ਪੰਜਾਬ ਦੇ ਵਿੱਚੋਂ ਜਿਹੜੇ ਮਜ਼ਦੂਰ ਪਲਾਇਨ ਕਰਦੇ ਜਾ ਰਹੇ ਨੇ ਭਾਰਤੀ, ਜਿਹੜੇ ਅੰਮ੍ਰਿਤਸਰ ਵਗੈਰਾ ਤੋਂ, ਜਲੰਧਰ ਤੋਂ, ਲੁਧਿਆਣੇ ਤੋਂ, ਬਠਿੰਡੇ ਤੋਂ, ਇੱਥੋਂ ਸਾਡੇ ਜਿਹੜੇ ਪ੍ਰਵਾਸੀ ਮਜ਼ਦੂਰ ਆ ਬਿਹਾਰ ਵਾਲੇ, ਉਹ ਪੰਜਾਬ ਨੂੰ ਛੱਡ ਕੇ ਜਾ ਰਹੇ। ਇਹੀ ਹਾਲ ਪਾਕਿਸਤਾਨ ਦਾ ਹੋਣਾ, ਲਾਹੌਰ ਨੂੰ ਛੱਡ ਛੱਡ ਲੋਕ ਜਾ ਰਹੇ ਹੋਣੇ, ਇਸਲਾਮਾਬਾਦ ਨੂੰ, ਕਰਾਚੀ ਸ਼ਹਿਰ ਨੂੰ ਛੱਡ ਛੱਡ ਕੇ ਉੱਥੋਂ ਵੀ ਲੋਕ ਪਲਾਇਨ ਕਰਦੇ ਹੋਣਗੇ। ਉਹ ਇਹ ਜੰਗ ਕਿਸੇ ਨੇ ਵੀ ਸਰਾਹੀ ਨਹੀਂ, ਜੰਗ ਚੰਗੀ ਨਹੀਂ ਹੈ। ਸੋ ਅਸੀਂ ਧੰਨਵਾਦ ਕਰਦੇ ਹਾਂ ਦੋਨਾਂ ਦੇਸ਼ਾਂ ਦੀ ਹਕੂਮਤ ਦਾ, ਨਰਿੰਦਰ ਮੋਦੀ ਜੀ ਦਾ। ਭਾਵੇਂ ਉਹਨਾਂ ਨੇ ਹਾਫਿਜ਼ ਸਈਦ ਵਰਗਿਆਂ ਨੂੰ ਸਜ਼ਾ ਦੇਣ ਦੀ ਗੱਲ ਕੀਤੀ, ਉਹਨਾਂ ਤੇ ਜਿਹੜੇ ਹੈ ਆਪਣੀ ਕਾਰਵਾਈ ਵੀ ਕੀਤੀ ਹੈ ਭਾਰਤ ਨੇ, ਬੜੇ ਸੰਜਮ 'ਚ ਰਹਿ ਕੇ, ਬੜੇ ਪੁਖਤਾ ਤਰੀਕੇ ਨਾਲ, ਐਕੂਰੇਟ ਵਿਧੀ ਨਾਲ ਭਾਰਤੀ ਫੌਜ ਨੇ ਆਪਣੀ ਜਿਹੜੀ ਹੈ ਸਿਆਣਪ ਦਾ, ਆਪਣੀ ਤਾਕਤ ਦਾ ਸਬੂਤ ਦਿੰਦੇ ਹੋਇਆਂ ਚੰਦ ਕੁ ਲੋਕਾਂ ਨੂੰ ਜਿਹੜੇ ਜ਼ਿੰਮੇਵਾਰ ਸੀਗੇ ਦਹਿਸ਼ਤਗਰਦੀ ਲਈ, ਉਹਨਾਂ ਦੇ ਉੱਤੇ ਵੀ ਅਟੈਕ ਕੀਤੇ ਨੇ। ਤੇ ਪਰ ਤੁਰੰਤ ਜਿਹੜਾ ਹੈ ਜੰਗਬੰਦੀ ਜਿਹੜੀ ਹੋਈ ਹੈ, ਜਿਹਦੇ ਵਿੱਚ ਸਾਡੇ ਬਹੁਤ ਸਾਰੇ ਅੰਜੁਮ ਸ਼ਰੋਆ ਜੀ ਜਿਹੜੇ ਹੈ ਹੁਣ ਬਾਈ ਨੂੰ ਮੈਂ ਕਹੂੰਗਾ ਕਿ ਪਲੀਜ਼ ਕੰਟਰੋਲ ਕਰੋ ਆਪਣੀ ਬਾਣੀ ਤੇ, ਤੁਹਾਨੂੰ ਭਾਰਤ ਦੇ ਵਿੱਚ ਬੜਾ ਸੁਣਿਆ ਜਾਂਦਾ। ਨਾਸਰ ਢਿੱਲੋਂ ਵੀਰ ਨੇ ਬੜਾ ਸੋਹਣਾ ਯੋਗਦਾਨ ਪਾਇਆ, ਬੜੀ ਵਧੀਆ ਉਹਨਾਂ ਨੇ ਆਪਣੀ ਸ਼ੈਲੀ ਦੇ ਉੱਤੇ, ਆਪਣੀ ਬੋਲੀ ਦੇ ਉੱਤੇ, ਕਿ ਉਹ ਹਮੇਸ਼ਾ ਅੱਜ ਵੀ ਉਹ ਪਿਆਰ ਦੀ ਭਾਸ਼ਾ ਜਾਣਦੇ ਆ। ਉਹ ਕਹਿੰਦੇ ਅਸੀਂ ਜੰਗਾਂ ਯੁੱਧਾਂ ਦੀ ਭਾਸ਼ਾ ਨਹੀਂ ਜਾਣਦੇ। ਬਿਲਕੁਲ ਇਸ ਤਰ੍ਹਾਂ ਹੀ ਹੋਣਾ ਚਾਹੀਦਾ। ਇੱਧਰਲੇ ਪਾਸੋਂ ਰਵੀਸ਼ ਕੁਮਾਰ ਜੀ ਨੇ ਬੜਾ ਸੋਹਣਾ ਜਿਹੜਾ ਹੈ ਆਪਣਾ ਰੋਲ ਨਿਭਾਇਆ। ਹੋਰ ਵੀ ਸਾਡੇ ਕਈ ਅੱਛੇ ਪੱਤਰਕਾਰ ਨੇ, ਉਹਨਾਂ ਨੇ ਵੀ ਬਹੁਤ ਸੋਹਣਾ ਰੋਲ ਨਿਭਾਇਆ ਕਿ ਦੇਸ਼ ਦੇ ਵਿੱਚੋਂ ਦਹਿਸ਼ਤਗਰਦੀ ਦਾ ਜਿਹੜਾ ਬਣਦਾ ਸੀ ਜੋ ਸਰਕਾਰ ਨੇ ਓਨਾ ਕੁ ਕੀਤਾ, ਜ਼ਿਆਦਾ ਪਾਕਿਸਤਾਨ ਦੀ ਆਮ ਆਵਾਮ ਨੂੰ ਨੁਕਸਾਨ ਨਹੀਂ ਪਹੁੰਚਾਉਣ ਦੀ ਕੋਸ਼ਿਸ਼ ਕੀਤੀ। ਇਹ ਸਾਡੀ ਫੌਜ ਦਾ, ਸਾਡੇ ਅਫੀਸਰ ਸਾਹਿਬਾਨਾਂ ਦਾ ਹਮੇਸ਼ਾ ਹੀ ਇਹ ਜਿਹੜਾ ਹੈ ਪ੍ਰੋਗਰਾਮ ਰਿਹਾ ਔਰ ਉਹਨਾਂ ਨੇ ਇਹ ਆਪਣਾ ਬਾਕਾਇਦਾ ਪੁਖਤਾ ਸਬੂਤ ਵੀ ਦਿੱਤੇ ਨੇ ਕਿ ਅਸੀਂ ਕਿੱਥੇ ਕਿੱਥੇ ਅਟੈਕ ਕੀਤਾ, ਅਟੈਕ ਕਰਕੇ ਵਾਪਸ ਆ ਗਏ, ਬਾਕੀ ਆਵਾਮ ਨੂੰ ਸਾਡਾ ਕੋਈ ਮਤਲਬ ਨਹੀਂ ਹੈ। ਈਵਨ ਕਿ ਸਾਡਾ ਆਰਮ ਫੋਰਸ ਨਾਲ ਵੀ, ਪਾਕਿਸਤਾਨੀ ਫੋਰਸ ਦੇ ਉੱਤੇ ਵੀ ਜਿਹੜੇ ਹੈ ਕੋਈ ਅੱਡੇ ਤਬਾਹ ਨਹੀਂ ਕੀਤੇ। ਸੋ ਬਹੁਤ ਵਧੀਆ ਗੱਲ ਹੈ ਜੋ ਜੰਗਬੰਦੀ ਹੋਈ ਹੈ, ਭਾਵੇਂ ਕਿ ਕੱਲ੍ਹ ਕੁਝ ਘੰਟਿਆਂ ਬਾਅਦ ਹੀ ਸ਼ਾਮ ਨੂੰ 3-4 ਘੰਟਿਆਂ ਬਾਅਦ ਪੁੰਛ ਦੇ ਵਿੱਚ ਫੇਰ ਗੋਲੀਬਾਰੀ ਹੋਈ ਹੈ, ਜਿਹੜੀ ਕਿ ਅਕਸਰ ਚੱਲਦੀ ਰਹਿੰਦੀ ਹੈ, ਪਰ ਹਾਲ ਤੱਕ ਦੀਆਂ ਜਿਹੜੀਆਂ ਖਬਰਾਂ ਨੇ ਉਹ ਸੁਖਦ ਨੇ ਔਰ ਸੁਖਦ ਖਬਰਾਂ ਬਣੀਆਂ ਰਹਿਣ। ਸੋ ਭਾਵੇਂ ਅਸੀਂ ਪਹਿਲਾਂ ਨਹੀਂ ਬੋਲੇ ਇਸ ਚੈਨਲ ਦੇ ਉੱਤੇ, ਕਿਉਂਕਿ ਬੜਾ ਸੈਂਸਿਟਿਵ ਇਸ਼ੂ ਸੀ, ਅਸੀਂ ਅਜਿਹੇ ਮੁੱਦਿਆਂ ਤੇ ਬੇਫਾਲਤੂ ਭੜਕਾਊ ਗੱਲਾਂ ਨਹੀਂ ਕਰ ਸਕਦੇ। ਇੱਕ ਜ਼ਿੰਮੇਵਾਰ ਸਾਡਾ ਚੈਨਲ ਹੈ, ਮੈਂ ਇੱਕ ਜ਼ਿੰਮੇਵਾਰ ਅਹੁਦੇ ਤੇ ਹਾਂ, ਅਧਿਆਪਕ ਹੋਣ ਦੇ ਨਾਤੇ ਮਨ ਨੂੰ ਬੜੀ ਠੇਸ ਲੱਗੀ ਹੋਈ ਸੀ, ਪਰ ਗੱਲ ਕਰਨੀ ਬਣਦੀ ਸੀ। ਦੇਖ ਰਹੇ ਸੀ, ਦੋ ਵਾਰੀ ਵੀਡੀਓ ਬਣਾਈਆਂ ਵੀ, ਪਰ ਉਹ ਅਪਲੋਡ ਨਹੀਂ ਕੀਤੀਆਂ। ਅੱਜ ਇੱਕ ਸੁਖਦ ਸੁਨੇਹੇ ਨੂੰ ਉਡੀਕਦੇ ਹੋਏ ਅੱਜ ਉਹ ਸੁਖਦ ਸੁਨੇਹਾ ਆਇਆ ਕਿ ਕੱਲ੍ਹ ਸੀਜ਼ ਫਾਇਰ ਹੋਇਆ, ਅੱਜ ਸਾਰਾ ਦਿਨ ਉਹ ਸੀਜ਼ ਫਾਇਰ ਕਾਇਮ ਹੈ। ਸੋ ਸਾਰੇ ਸਮੂਹ ਭਾਰਤੀਆਂ ਨੂੰ, ਸਮੂਹ ਪਾਕਿਸਤਾਨੀਆਂ ਨੂੰ, ਜਿਹੜੇ ਅਮਨ ਪਸੰਦ ਸ਼ਹਿਰੀ ਨੇ, ਆਮ ਆਵਾਮ ਨੂੰ ਜੰਗਬੰਦੀ ਦੀਆਂ ਜਿਹੜੀਆਂ ਮੁਬਾਰਕਾਂ। ਔਰ ਜਿਹੜੇ ਕੈਜੁਅਲਟੀ ਹੋਈ ਆ, ਬਹੁਤ ਸਾਰੇ ਲੋਕ ਫਿਰ ਵੀ, 27 ਬੰਦੇ ਦਹਿਸ਼ਤਗਰਦਾਂ ਹੱਥੋਂ ਮਾਰੇ ਗਏ। ਉਸ ਤੋਂ ਬਾਅਦ ਕੁਝ ਪਾਕਿਸਤਾਨ ਦੇ ਵਿੱਚ ਕੁਝ ਨਿਹੱਥੇ ਵੀ ਮਾਰੇ ਗਏ ਹੋਣੇ ਆ। ਆਪਾਂ ਇਹ ਨਹੀਂ ਕਹਿ ਸਕਦੇ ਕਿ ਸਾਰੇ ਹੀ ਦਹਿਸ਼ਤਗਰਦ ਸੀ, ਕੁਝ ਨਿਹੱਥੇ ਵੀ ਮਾਰੇ ਗਏ ਹੋਣੇ ਆ। ਉਸ ਤੋਂ ਬਾਅਦ ਪੁੰਛ ਦੇ ਵਿੱਚ ਜਿਹੜੇ 16-17 ਸਾਡੇ ਇੱਧਰ ਭਾਰਤੀ ਨਾਗਰਿਕ, ਕੁਝ ਪੁੰਛ ਦੇ ਗੁਰੂ ਘਰ ਦੇ ਵਿੱਚ ਸਾਡੇ ਗ੍ਰੰਥੀ ਸਿੰਘ ਦੀ ਜਿਹੜੀ ਮੌਤ ਹੋਈ ਆ, ਉਹਦੇ ਲਈ ਅਸੀਂ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ, ਅੱਲਾਹ ਤਾਲਾ ਅੱਗੇ ਬੇਨਤੀ ਕਰਦੇ ਹਾਂ ਕਿ ਰਹਿਮਤ ਕਰਨ, ਉਹਨਾਂ ਪਰਿਵਾਰਾਂ ਨੂੰ, ਉਹਨਾਂ ਵਿਛੜੀਆਂ ਆਤਮਾਵਾਂ ਨੂੰ ਸ਼ਾਂਤੀ ਬਖਸ਼ਣ, ਆਪਣੇ ਚਰਨਾਂ 'ਚ ਨਿਵਾਸ ਬਖਸ਼ਣ ਤੇ ਪੰਜਾਬ, ਭਾਰਤ, ਪਾਕਿਸਤਾਨ ਪੂਰਾ ਹੱਸਦਾ ਵਸਦਾ ਰਹੇ। ਇੱਥੇ ਜੰਗਾਂ ਦੀ ਲੋੜ ਨਹੀਂ ਹੈ, ਇੱਥੇ ਮੇਲਿਆਂ ਦੀ ਲੋੜ ਹੈ, ਇੱਥੇ ਨਫ਼ਰਤਾਂ ਨਹੀਂ, ਇੱਥੇ ਮੁਹੱਬਤਾਂ ਦੀ ਲੋੜ ਹੈ। ਇੱਥੇ ਵਪਾਰ ਦੀ, ਐਜੂਕੇਸ਼ਨ ਦੀ, ਖੁਸ਼ਹਾਲੀ ਦੀ, ਸਾਡੀਆਂ ਨਹਿਰਾਂ ਨਦੀਆਂ ਦੇ ਪਾਣੀਆਂ ਨਾਲ ਸਾਡੀ ਧਰਤੀ ਸਿੰਜਣੀ ਚਾਹੀਦੀ ਆ, ਨਾ ਕਿ ਖੂਨ ਨਾਲ, ਸਾਡੇ ਨੌਜਵਾਨਾਂ ਦੇ ਖੂਨ ਨਾਲ ਇਹ ਧਰਤੀ ਸਿੰਜੇ। ਇੱਥੋਂ ਦੇ ਬਾਗ ਬਗੀਚੇ ਹਰੇ ਭਰੇ ਹੋਣ ਤਾਂ ਚੱਲਦੇ ਹੋਏ ਪਹਾੜਾਂ ਚੋਂ ਆ ਰਹੇ ਝਰਨਿਆਂ ਚੋਂ ਪਾਣੀਆਂ ਨਾਲ ਸਿੰਜਣ, ਨਾ ਕਿ ਸਾਡੇ ਮਾਵਾਂ ਦੇ ਪੁੱਤਾਂ ਦੇ ਖੂਨ ਨਾਲ ਇਹ ਧਰਤੀ ਸਿੰਜੀ ਜਾਵੇ। ਸੋ ਇੰਨੀਆਂ ਬੇਨਤੀਆਂ ਕਰਦੇ ਹੋਏ ਆਪ ਜੀ ਤੋਂ ਰਜ਼ਾ ਚਾਹੁੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।